ਹੈ। ਤੁਸੀਂ ਪੰਜਾਬ ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ Balwinder Hali ਤੇ ਤੁਸੀਂ ਦੇਖ ਰਹੇ ਹੋ Punjab Diary. Faridkot ਦੀ ਨਗਰ ਕੌਂਸਲ ਦਾ ਕੰਡਾ, ਜਿਹੜਾ ਕਿਸੇ ਵੇਲੇ ਚੁੰਗੀ ਬੈਰੀਅਰ ਵਜੋਂ ਜਾਣਿਆ ਜਾਂਦਾ ਸੀ, ਹੁਣ ਅੱਜ ਕੱਲ੍ਹ ਮੌਤ ਦਾ ਖੂਹ ਬਣਿਆ ਹੋਇਆ ਹੈ ਤੇ ਉਸ ਦਾ ਪੂਰੀ ਤਰ੍ਹਾਂ ਧਰਾਤਲ ਆ ਜਿਹੜਾ ਉਹ ਖਰਾਬ ਹੋ ਚੁੱਕਿਆ ਹੈ। ਉਹ ਕੰਡੇ ਵਾਲੇ ਟੋਏ ਦੇ ਵਿੱਚ ਡਿੱਗ ਚੁੱਕਿਆ ਹੈ ਤੇ ਉਹ ਮੂੰਹ ਅੱਡੀ ਕਿਸੇ ਵੱਡੇ ਹਾਦਸੇ ਦੀ ਇੰਤਜ਼ਾਰ ਕਰ ਰਿਹਾ ਹੈ। ਤੇ ਨਗਰ ਕੌਂਸਲ ਦੇ ਅਧਿਕਾਰੀਆਂ ਦੀ ਲਾਪਰਵਾਹੀ ਦੇਖੋ ਕਿ ਪ੍ਰਧਾਨ ਵੱਲੋਂ ਕਈ ਵਾਰ ਕਹਿਣ ਤੇ ਕਈ ਵਾਰ ਲਿਖਣ ਦੇ ਬਾਵਜੂਦ ਉਸ ਦੀ ਨਿਲਾਮੀ ਨਹੀਂ ਕੀਤੀ ਜਾ ਰਹੀ, ਉਸ ਨੂੰ ਖਤਮ ਨਹੀਂ ਕੀਤਾ ਜਾ ਰਿਹਾ, ਜਿਸ ਕਰਕੇ ਕੋਈ ਵੱਡਾ ਹਾਦਸਾ ਵਾਪਰ ਸਕਦਾ ਹੈ। ਨਗਰ ਕੌਂਸਲ ਦੇ ਪ੍ਰਧਾਨ ਨਿੰਦਰਪਾਲ ਨਿੰਦਾ ਨੇ ਇਸ ਮਾਮਲੇ ਵਿੱਚ ਕਿਹਾ ਕਿ ਉਹ ਬਹੁਤ ਵਾਰ ਇਸ ਦੀ ਨਿਲਾਮੀ ਬਾਰੇ ਅਧਿਕਾਰੀਆਂ ਨੂੰ ਕਹਿ ਚੁੱਕੇ ਆ, ਲਿਖਤੀ ਵੀ ਕਰ ਚੁੱਕੇ ਆ, ਪਰ ਕਈ ਵਾਰ ਤਰੀਕਾਂ ਨਿਸ਼ਚਿਤ ਕਰਨ ਦੇ ਬਾਵਜੂਦ ਵੀ ਅਧਿਕਾਰੀ ਛੁੱਟੀ ਤੇ ਚਲੇ ਜਾਂਦੇ ਆ ਤੇ ਫਿਰ ਇਹ ਮਾਮਲਾ ਲਟਕਦੇ ਦਾ ਲਟਕਦਾ ਰਹਿ ਜਾਂਦਾ ਹੈ। ਹੁਣ ਇੱਕ ਪਾਸੇ ਤਾਂ ਉਹ ਮੌਤ ਦਾ ਖੂਹ ਬਣਿਆ ਹਾਦਸੇ ਦਾ ਇੰਤਜ਼ਾਰ ਕਰ ਰਿਹਾ ਹੈ ਤੇ ਦੂਜੇ ਪਾਸੇ ਨਗਰ ਕੌਂਸਲ ਦੀ ਲੱਖਾਂ ਰੁਪਏ ਦੀ ਇਹ ਪ੍ਰਾਪਰਟੀ ਜਾਇਦਾਦ ਬਰਬਾਦ ਹੋ ਰਹੀ ਹੈ।
ਇੱਕ ਸਾਡਾ ਕੰਡਾ ਨਗਰ ਕੌਂਸਲ ਦਾ, ਉਹਦੇ ਵੀ ਹਾਲਾਤ ਬਹੁਤ ਜ਼ਿਆਦਾ ਖਰਾਬ ਹੋ ਚੁੱਕੇ ਆ, ਉਹ ਵੀ ਡਿੱਗ ਚੁੱਕਿਆ ਤੇ ਉਹਨੂੰ ਮੈਂ ਅਫਸਰ ਸਾਹਿਬਾਨ ਨੂੰ ਬੇਨਤੀ ਕੀਤੀ ਸੀ ਵੀ ਇਹਨੂੰ ਵੀ ਕੰਡਮ ਤਾਂ ਕੁਛ ਕੀਤਾ ਹੋਇਆ ਜੀ, ਬੋਲੀ ਪਈ ਪਹਿਲਾਂ ਰੱਖੀ ਸੀ ਉਹਦੀ ਵੀ ਇਹਨੂੰ ਚੁਕਾਇਆ ਜਾਵੇ, ਨਹੀਂ ਤਾਂ ਇਹ ਚੋਰੀ ਹੋ ਜਾਊਗਾ। ਹਾਲੀ ਸਾਹਿਬ, ਉਹ ਮੈਂ ਵੀ ਜ਼ਿੰਮੇਵਾਰ ਸੀਟ ਤੇ ਬੈਠਾ, ਅਫਸਰ ਸਾਹਿਬਾਨ ਦੀ ਬਦਲੀ ਹੋਣ ਕਰਕੇ ਪ੍ਰੋਬਲਮ ਆ ਰਹੀ ਹੈ। ਕੋਈ ਅਫਸਰ ਸਾਹਿਬਾਨ ਆਪਦੇ ਤੇ ਗੱਲ ਲੈ ਕੇ ਰਾਜੀ ਨਹੀਂਗਾ ਵੀ ਕੱਲ ਨੂੰ ਗੱਲ ਹੁੰਦੀ ਹੈ, ਇਹਦਾ ਰਿਟਰਨ ਪ੍ਰੋਸੈਸ ਦਾ ਤਕਰੀਬਨ ਮਹੀਨੇ ਦਾ ਰਿਟਰਨ ਪ੍ਰੋਸੈਸ ਹੋ ਜਾਂਦਾ ਹੈ, ਉਦੋਂ ਨੂੰ ਅਫਸਰ ਸਾਹਿਬਾਨ ਦੀ ਬਦਲੀ ਹੋ ਜਾਂਦੀ ਹੈ, ਮਤਲਬ ਉਹ ਇਸੇ ਦਰਮਿਆਨ ਹੀ ਇਹ ਕੰਮ ਲਟਕਿਆ ਹੁੰਦਾ ਹੈ। ਜਿਹੜਾ ਕੰਡਾ ਹੈ, ਕੰਡਾ ਬਹੁਤ ਮਹਿੰਗਾ ਹੈ, ਤਕਰੀਬਨ 5-7 ਲੱਖ ਰੁਪਏ ਦੀ ਇਹ ਵੈਲਿਊ ਇਹਦੀ ਹੈਗੀ ਹੈ ਸਮਾਨ ਦੀ। ਪਰ ਇਹ ਆਉਣ ਵਾਲੇ ਸਮਾਂ 'ਚ ਜਿਹਦਾ ਇਹ ਆਉਣ ਵਾਲੇ ਦਿਨਾਂ ਦੇ ਵਿੱਚ ਜੇ ਇਹੀ ਰਿਹਾ ਤੇ ਇਹ ਰਾਤ ਨੂੰ ਕਿਸੇ ਨਾ ਕਿਸੇ ਦਿਨ ਚੱਕਿਆ ਜਾਣਾ। ਇਹਦੇ 'ਚ ਬਦਨਾਮੀ ਮੇਰੀ ਵੀ ਹੋਊਗੀ ਜਾਂ ਕਿ ਮੇਰੇ ਨਗਰ ਕੌਂਸਲ ਜਿਹੜੇ ਹੈਗੇ ਨਗਰ ਕੌਂਸਲਰ ਉਹਨਾਂ ਦੀ ਬਦਨਾਮੀ ਹੋਊਗੀ ਜਾਂ ਮੁਲਾਜ਼ਮਾਂ ਦੀ ਬਦਨਾਮੀ ਹੋਊਗੀ ਵੀ ਇਹਨਾਂ ਨੇ ਮੁਕਾਤਾ। ਮੈਂ ਵਾਰ-ਵਾਰ ਅਫਸਰਾਂ ਨੂੰ ਬੇਨਤੀ ਕੀਤੀ ਹੈ ਕਿ ਇਹਦੇ ਤੇ ਗੌਰ ਕਰਕੇ ਇਹਦੀ ਨਿਲਾਮੀ ਕੀਤੀ ਜਾਵੇ।
ਇਹਦਾ ਜਿਹੜਾ ਉਹ ਵੀ ਕਾਫੀ ਥੱਲੇ ਨੂੰ ਢਹਿ ਚੁੱਕਿਆ, ਜਿਹੜਾ ਬੇਸ ਆ ਇਹਦਾ ਬਾਹਰਲਾ, ਉਹਦੇ ਵਿੱਚ ਤਾਂ ਹਾਦਸਾ ਕੋਈ ਵੱਡਾ ਹੋ ਸਕਦਾ, ਡਿੱਗ ਸਕਦਾ ਬੰਦਾ।
ਹਾਲੀ ਸਾਹਿਬ, ਤੁਸੀਂ ਬਿਲਕੁਲ ਸਹੀ ਹੋ, ਹਾਦਸਾ ਹੋ ਸਕਦਾ। ਇਹ ਮੈਂ ਹਾਦਸੇ ਦਾ ਵੇਰਵਾ ਹੀ ਦਿੱਤਾ ਸੀ ਵੀ ਇਹਦੇ 'ਚ ਕੋਈ ਨਾ ਕੋਈ ਮਿਸਹੈਪਨਿੰਗ ਹੋ ਸਕਦੀ ਹੈ, ਵੀ ਇਹਨੂੰ ਆਪਾਂ ਇਹਦੇ ਤੇ ਆਪਾਂ ਗੌਰ ਕਰੀਏ। ਪਰ ਮੈਂ ਉਹੀ ਤੁਹਾਨੂੰ ਬੇਨਤੀ ਕਰਦਾ, ਜਦੋਂ ਨੂੰ ਕਿਸੇ ਅਫਸਰ ਸਾਹਿਬਾਨ ਪ੍ਰੋਸੈਸ ਵਿੱਢਦੇ ਆ ਉਦੋਂ ਨੂੰ ਉਹਨਾਂ ਦੀ ਬਦਲੀ ਹੋ ਜਾਂਦੀ ਹੈ। ਇੱਥੇ ਕੋਈ ਵੀ ਈਓ ਸਾਹਿਬ ਹੈ ਨਹੀਂ ਗੇ ਇੱਥੇ, ਐਡੀਸ਼ਨਲ ਚਾਰਜ ਹੈ ਗਿੱਦੜਬਾਹਾ ਤੇ ਉਹਨਾਂ ਦੀ ਪੋਸਟਿੰਗ ਹੈ, ਇੱਥੋਂ ਦਾ ਐਡੀਸ਼ਨਲ ਚਾਰਜ ਹੈ। ਪਿੱਛੇ ਜੇ 10 ਸਾਲ 10 ਦਿਨ ਉਹ ਛੁੱਟੀ ਤੇ ਸੀ, 3-4 ਦਿਨ ਹੁਣ ਫੇਰ ਨਹੀਂ ਆਏ। ਉਹ ਪ੍ਰੋਸੈਸ ਵਿੱਚੇ ਲਮਕਦਾ ਲਮਕਦਾ ਵਿੱਚੇ ਲਮਕ ਜਾਂਦਾ, ਮਤਲਬ ਕਿ ਉਸ ਤੇ ਉੱਤੇ ਕੋਈ ਗੌਰ ਨਹੀਂ ਹੁੰਦੀਗੀ। ਸਾਨੂੰ ਵੀ ਮਹਿਸੂਸ ਹੁੰਦਾ, ਅਸੀਂ ਵੀ ਇੱਥੋਂ ਦੇ ਵਸਨੀਕ ਹਾਂ, ਕੋਈ ਐਸਾ ਹੈਪਨਿੰਗ ਹੋ ਜਾਏ, ਸਾਡੀ ਬਦਨਾਮੀ ਉਸ ਚੀਜ਼ 'ਚ ਹੋਊ।
ਇੱਕ ਵਾਰ ਤੁਹਾਨੂੰ ਬੇਨਤੀ ਕਰ ਦਵਾਂ ਕਿ ਅਗਰ ਤੁਸੀਂ ਸਾਡੇ ਚੈਨਲ ਤੇ ਅੱਜ ਨਵੇਂ ਹੋ ਤੇ ਹਾਲੇ ਤੱਕ ਸਾਡਾ ਚੈਨਲ ਫਾਲੋ ਨਹੀਂ ਕੀਤਾ, ਤਾਂ ਕਿਰਪਾ ਕਰਕੇ ਇਸ ਨੂੰ ਫਾਲੋ ਕਰ ਲਓ, ਤਾਂ ਕਿ ਜਦੋਂ ਵੀ ਅਸੀਂ ਕੋਈ ਵੀਡੀਓ ਪਾਈਏ ਤਾਂ ਤੁਹਾਨੂੰ ਉਸ ਦਾ ਪਤਾ ਲੱਗ ਸਕੇ। ਸਾਡੀਆਂ ਖਬਰਾਂ, ਸਾਡਾ ਤਰੱਦਦ, ਸਾਡੀਆਂ ਕੋਸ਼ਿਸ਼ਾਂ ਅਗਰ ਤੁਹਾਨੂੰ ਠੀਕ ਲੱਗਦੀਆਂ ਤਾਂ ਇਹਨਾਂ ਨੂੰ ਆਪਣੇ ਦੋਸਤਾਂ ਦੇ ਨਾਲ ਬਾਕੀ ਗਰੁੱਪਾਂ ਦੇ ਵਿੱਚ ਸ਼ੇਅਰ ਜ਼ਰੂਰ ਕਰੋ।